ਸਤਿ ਸ੍ਰੀ ਅਕਾਲ ਜੀ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਮੈਂ ਵੱਖ-ਵੱਖ ਵਿਸ਼ਿਆਂ ਦੇ ਉੱਤੇ ਤੁਹਾਡੇ ਨਾਲ ਗੱਲਬਾਤ ਕਰਦਾ। ਜਿਵੇਂ ਕਿ ਪਿਛਲੇ ਐਪੀਸੋਡ 'ਚ ਜਿੱਥੇ ਮੈਂ ਸਿਹਤ ਨਾਲ ਸੰਬੰਧਿਤ ਤੁਹਾਡੇ ਨਾਲ ਵਿਚਾਰ ਸਾਂਝੇ ਕੀਤੇ ਸੀ, ਉਹਦੇ ਤੋਂ ਪਹਿਲਾਂ ਕੈਨੇਡਾ ਦੀਆਂ ਚੋਣਾਂ ਤੇ ਪੰਜਾਬ ਦੀਆਂ ਜਾਂ ਭਾਰਤ ਦੀਆਂ ਚੋਣਾਂ ਦਾ ਜਿਹੜਾ ਅੰਤਰ ਹੈ, ਉਹ ਦੱਸਣ ਦਾ ਯਤਨ ਕੀਤਾ ਸੀ ਵੀ ਕਿਵੇਂ ਇੱਥੋਂ ਦੀਆਂ ਚੋਣਾਂ ਹੁੰਦੀਆਂ ਤੇ ਕਿਵੇਂ ਭਾਰਤ 'ਚ ਚੋਣਾਂ ਹੁੰਦੀਆਂ। ਉੱਥੋਂ ਦੇ ਪ੍ਰਚਾਰ ਤੇ ਇੱਥੋਂ ਦੇ ਪ੍ਰਚਾਰ ਬਾਰੇ ਗੱਲ ਕੀਤੀ ਗਈ ਸੀ। ਸੋ ਅੱਜ ਇਸੇ ਤਰ੍ਹਾਂ ਦਾ ਹੀ ਮੈਂ ਪ੍ਰੋਗਰਾਮ ਲੈ ਕੇ ਆਇਆ ਤੇ ਇਸ ਪ੍ਰੋਗਰਾਮ ਦੇ ਵਿੱਚ ਵੀ ਮੈਂ ਕੈਨੇਡਾ ਦੀਆਂ ਚੋਣਾਂ ਦੀ ਗੱਲ ਕਰੂੰਗਾ ਕਿ ਕੈਨੇਡਾ ਦੇ ਅੰਦਰ 28 ਅਪ੍ਰੈਲ ਨੂੰ ਚੋਣਾਂ ਦਾ ਜਿਹੜਾ ਬਿਗਲ ਵੱਜ ਗਿਆ ਤੇ ਜੇ ਚੋਣ ਪ੍ਰਚਾਰ ਦੀ ਗੱਲ ਕਰਦੇ ਹਾਂ ਤੇ ਸਿਰਫ 3 ਹਫ਼ਤੇ ਰਹਿ ਗਏ ਨੇ ਚੋਣਾਂ 'ਚ, ਤੇ ਵੱਖ-ਵੱਖ ਪਾਰਟੀਆਂ ਦੇ ਅਹੁਦੇਦਾਰ ਜਿਹੜੇ ਨੇ, ਉਮੀਦਵਾਰ ਜਿਹੜੇ ਨੇ, ਉਹ ਆਪੋ ਆਪਣੇ ਢੰਗ ਦੇ ਨਾਲ ਜਿਹੜੀ ਹੈ ਉਹ ਪ੍ਰਚਾਰ ਮੁਹਿੰਮ ਜਿਹੜੀ ਚਲਾਈ ਹੋਈ ਹੈ। ਉਸ ਮੁਹਿੰਮ 'ਚ ਹਰ ਕੈਂਡੀਡੇਟ ਜਿਹੜਾ ਜਿੱਥੋਂ ਵੀ, ਜਿਸ ਇਲਾਕੇ ਤੋਂ ਜਾਂ ਪਾਰਲੀਮਾਨੀ ਹਲਕਾ ਜਿੱਥੋਂ ਵੀ ਖੜ੍ਹੇ ਨੇ, ਉੱਥੇ ਉਹ ਆਪੋ ਆਪਣੇ ਬੋਰਡ ਜਿਹੜੇ ਨੇ ਉਹ ਲਾ ਰਹੇ ਨੇ। ਕੋਈ ਭਾਰਤ ਵਾਂਗੂ ਇਹ ਨਹੀਂ ਹੈ ਵੀ ਬਹੁਤ ਵੱਡੀਆਂ ਰੈਲੀਆਂ, ਧਰਨੇ ਜਾਂ ਹੋਰ ਸੜਕਾਂ ਜਾਮ ਕਰਕੇ ਜਾਂ ਬਹੁਤ ਵੱਡੇ ਵੱਡੇ ਬੋਰਡ ਲਾ ਕੇ ਜਾਂ ਬਹੁਤ ਵੱਡੀਆਂ ਹੋਰ ਰੈਲੀਆਂ ਕਰਕੇ, ਕਰੋੜਾਂ ਰੁਪਈਆ ਖਰਚ ਕਰਕੇ ਤੇ ਇੱਥੇ ਪ੍ਰਚਾਰ ਕਰਦੇ ਨੇ। ਇੱਥੇ ਪ੍ਰਚਾਰ ਦਾ ਸਿਸਟਮ ਕੁਛ ਹੋਰ ਹੈ। ਇੱਥੇ ਪ੍ਰਚਾਰ ਕਰਨ ਵਾਲੇ ਬੜੇ ਸਿੰਸੀਅਰ ਤੇ ਸੋਬਰ ਉਮੀਦਵਾਰ ਨੇ ਤੇ ਉਹ ਉਮੀਦਵਾਰ ਆਪਣੇ ਜਿਹੜੇ ਬੋਰਡ ਖੁਦ ਛੋਟੇ-ਛੋਟੇ ਬੋਰਡ ਜਿਹੜੇ ਮੇਰਾ ਖਿਆਲ ਵੀ 3 ਬਾਈ 3 ਦੇ ਜਾਂ 3 ਬਾਈ 4 ਦੇ ਜਾਂ 5 ਦੇ ਛੋਟੇ ਬੋਰਡ ਜਿਹੜੇ ਉਹ ਆਪ ਹੀ ਲਾਉਂਦੇ ਨੇ ਤੇ ਚੋਣ ਹੋਣ ਤੋਂ ਬਾਅਦ ਉਹ ਆਪਣੇ ਆਪ ਹੀ ਉਸ ਬੋਰਡ ਨੂੰ ਪੁੱਟ ਕੇ ਚਾਹੇ ਉਹ ਘਰੇ ਲੈ ਕੇ ਜਾਣ ਜਾਂ ਜਿੱਥੇ ਮਰਜ਼ੀ ਕੁਆੜ 'ਚ ਰੱਖਣ, ਇਹ ਉਹਨਾਂ ਦੀ ਜ਼ਿੰਮੇਵਾਰੀ ਫਿਕਸ ਕੀਤੀ ਜਾਂਦੀ ਹੈ। ਸੋ ਇਸ ਸਮੇਂ ਦੌਰਾਨ ਵੱਖ-ਵੱਖ ਜਿਹੜੀਆਂ ਪਾਰਟੀਆਂ ਨੇ, ਛੇ ਪਾਰਟੀਆਂ ਇਸ ਵੇਲੇ ਜਿਹੜੀਆਂ ਮੈਦਾਨ ਦੇ ਵਿੱਚ ਨੇ, ਜਿਨ੍ਹਾਂ ਚੋਂ ਜਿਹੜੀ ਮੁੱਖ ਟੱਕਰ ਹੈ ਉਹ ਲਿਬਰਲ ਤੇ ਕੰਜ਼ਰਵੇਟਿਵ ਪਾਰਟੀ ਦੀ ਹੈ ਔਰ ਤੀਸਰੀ ਧਿਰ NDP, ਜਿਹਦੇ ਕਿ ਆਗੂ ਜਗਮੀਤ ਸਿੰਘ ਨੇ। ਇਹ ਤਿੰਨ ਜਿਹੜੀਆਂ ਮੁੱਖ ਧਿਰਾਂ ਨੇ ਜਿਹੜੀਆਂ ਕੈਨੇਡਾ ਦੀਆਂ ਫੈਡਰਲ ਚੋਣਾਂ 'ਚ ਆਪੋ ਆਪਣੀ ਪਾਰਟੀ ਦੇ ਮੈਨੀਫੈਸਟੋ ਜਾਂ ਜਿਹੜੇ ਪ੍ਰੋਗਰਾਮ ਨੇ ਉਹ ਲੋਕਾਂ ਨਾਲ ਸ਼ੇਅਰ ਕਰ ਰਹੇ ਨੇ। ਹੁਣ ਮੈਂ ਇੱਕ ਗੱਲ ਹੋਰ ਕਹਿ ਦਿਆਂ ਕਿ ਇੱਥੇ ਡਿਬੇਟ ਸਿਸਟਮ ਹੈ, ਰੇਡੀਓ ਨੇ, ਟੀਵੀ ਦਾ ਸਾਧਨ ਹੈ, ਜਾਂ ਆਪਣੇ ਨਿੱਜਤਾ ਦੇ ਜਿਹੜੇ ਤੁਹਾਡੇ ਦੋਸਤ ਮਿੱਤਰ ਨੇ, ਉਹਨਾਂ ਦੇ ਕੋਲ ਜਾ ਕੇ ਤੁਸੀਂ ਪੈਂਫਲੇਟ ਵੰਡ ਸਕਦੇ ਹੋ, ਪਰ ਕੋਈ ਰੈਲੀ, ਧਰਨਾ, ਕੋਈ ਰਸਤਾ ਜਾਂ ਕੋਈ ਹੋਰ ਜਾਮ ਨਹੀਂ ਕਰ ਸਕਦੇ। ਸੋ ਇਸ ਤਰ੍ਹਾਂ ਉਹਨਾਂ ਦੀ ਜਿਹੜੀ ਪ੍ਰਚਾਰ ਮੁਹਿੰਮ ਹੈ, ਚੱਲ ਰਹੀ ਹੈ, ਪਰ ਸ਼ਹਿਰ 'ਚ ਕਿਸੇ ਨੂੰ ਪਤਾ ਨਹੀਂ ਜਾਂ ਹੋਰ ਕਿਤੇ ਨਹੀਂ ਪਤਾ ਵੀ ਕੋਈ ਚੋਣ ਹੋ ਰਹੀ ਹੈ। ਇੰਨਾ ਸਾਇਲੈਂਟ ਜਿਹੜਾ ਇੱਥੋਂ ਦਾ ਉਹ ਸਿਸਟਮ ਹੈ ਵੀ ਕੋਈ ਇਦਾਂ ਦੀ ਗੱਲ ਨਹੀਂ ਹੈ। ਜਿੱਥੋਂ ਤੱਕ ਇਹ ਚੋਣਾਂ ਦਾ ਸੰਬੰਧ ਹੈ, ਇਸ ਚੋਣਾਂ ਦੇ ਉੱਤੇ ਪਹਿਲੀ ਤੇ ਗੱਲ ਇਹ ਹੈ ਵੀ ਰਾਸ਼ਟਰਪਤੀ ਟਰੰਪ ਵੱਲੋਂ ਲਾਈਆਂ ਗਈਆਂ ਪਾਬੰਦੀਆਂ, ਉਹਦੇ ਦਰਮਿਆਨ ਆਰਥਿਕ ਤੌਰ ਤੇ ਜਿਹੜੀ ਯੁੱਧ ਸ਼ੁਰੂ ਹੋਇਆ, ਉਹਦਾ ਬਹੁਤ ਵੱਡਾ ਜਿਹੜਾ ਇਹਨਾਂ ਚੋਣਾਂ ਦੇ ਉੱਤੇ ਦਬਾਅ ਹੈ। ਇਸ ਦਬਾਅ ਹੇਠ ਜਿੰਨੀਆਂ ਵੀ ਸਾਡੀਆਂ ਰਾਜਸੀ ਧਿਰਾਂ ਨੇ, ਚਾਹੇ ਉਹ ਲਿਬਰਲ ਨੇ, ਚਾਹੇ ਉਹ ਕੰਜ਼ਰਵੇਟਿਵ ਨੇ, ਚਾਹੇ ਉਹ NDP ਵਾਲੇ ਨੇ ਜਾਂ ਕਿਊਬਿਕ ਵਾਲੇ ਨੇ, ਇਹ ਜਿਹੜੀਆਂ ਸਮੱਸਿਆਵਾਂ ਸੀ, ਉਹ ਮੁੱਦੇ ਜਿਹੜੇ ਉਭਾਰੇ ਨਹੀਂ ਜਾ ਸਕਦੇ, ਉਭਾਰੇ ਗਏ ਨਹੀਂ। ਬੇਰੁਜ਼ਗਾਰੀ ਦਾ ਬਹੁਤ ਵੱਡਾ ਮੁੱਦਾ ਹੈ। ਇੱਥੇ ਥਾਂ ਥਾਂ ਦੇ ਉੱਤੇ ਗੋਲੀ ਜਿਹੜੀ ਚੱਲਦੀ ਹੈ, ਉਹਦਾ ਬਹੁਤ ਵੱਡਾ ਮੁੱਦਾ ਹੈ। ਆਰਥਿਕਤਾ ਬਹੁਤ ਵੱਡਾ ਮੁੱਦਾ ਹੈ। ਨਵੀਂ ਜਿਹੜੀ ਇੰਡਸਟਰੀ ਲੈ ਕੇ ਆਉਣੀ, ਇਹਦਾ ਬੜਾ ਮੁੱਦਾ ਹੈ। ਘਰਾਂ ਦੀ ਬਹੁਤ ਵੱਡੀ ਸਮੱਸਿਆ, ਜਿਹੜੇ ਕਿ ਨਵੇਂ ਲੋਕਾਂ ਨੇ ਘਰ ਖਰੀਦਣੇ, ਉਹ ਖਰੀਦੇ ਨਹੀਂ ਜਾ ਸਕਦੇ, ਮਹਿੰਗਾਈ ਬਹੁਤ ਹੈ, ਮਹਿੰਗਾਈ ਦਾ ਮੁੱਦਾ ਹੈ। ਬਹੁਤ ਅਜਿਹੇ ਮੁੱਦੇ ਨੇ ਜਿਨ੍ਹਾਂ ਮੁੱਦਿਆਂ ਦੇ ਉੱਤੇ ਇਹਨਾਂ ਰਾਜਸੀ ਪਾਰਟੀਆਂ ਨੂੰ ਮਤਲਬ ਜਿਹੜੇ ਆ ਮੁੱਦੇ ਉਭਾਰ ਕੇ ਤੇ ਲੋਕਾਂ ਨਾਲ ਵਾਅਦੇ ਕਰਨੇ ਪੈਣਗੇ। ਪਰ ਜਿੱਦਾਂ ਦਾ ਮਾਹੌਲ ਕ੍ਰੀਏਟ ਹੋ ਰਿਹਾ ਹੈ, ਦੂਸਰੇ ਪਾਸੇ ਰਾਸ਼ਟਰਪਤੀ ਟਰੰਪ ਲਗਾਤਾਰ ਦਬਾਅ ਬਣਾਈ ਬੈਠਾ ਹੈ ਤੇ ਉਸ ਦਬਾਅ ਦੇ ਹੇਠ ਇਹ ਮੁੱਦੇ ਜਿਹੜੇ ਨੇ ਉਹ ਦੱਬ ਕੇ ਰਹਿ ਗਏ ਨੇ। ਪ੍ਰਧਾਨ ਮੰਤਰੀ ਮਾਰਕ ਕਾਰਨੀ ਜੀ, ਉਹ ਇਹ ਗੱਲ ਸਾਫ਼ ਕਹਿੰਦੇ ਨੇ ਕਿ ਸਾਡੇ ਬਹੁਤ ਵੱਡੀਆਂ ਸਮੱਸਿਆਵਾਂ ਜਿਹੜੀਆਂ, ਅਸੀਂ ਉਸ ਸੰਕਟ 'ਚ ਹਾਂ, ਇਸ ਸੰਕਟ 'ਚੋਂ ਨਿਕਲਣ ਲਈ ਅਮਰੀਕਾ ਦਾ, ਉਹਦਾ ਮੁਕਾਬਲਾ ਕਰਨ ਵਾਸਤੇ ਅਸੀਂ ਆਰਥਿਕਤਾ ਨੂੰ ਮਜ਼ਬੂਤ ਕਰਨ ਵਾਲੇ ਪਾਸੇ ਵਧ ਰਹੇ ਹਾਂ। ਔਰ ਦੂਸਰੇ ਪਾਸੇ ਟਰੰਪ ਇਹ ਗੱਲ ਕਹਿ ਰਿਹਾ ਹੈ ਕਿ ਕੈਨੇਡਾ ਕੋਈ ਦੇਸ਼ ਨਹੀਂ, ਇਹ ਤੇ ਸਿਰਫ ਅਮਰੀਕਾ ਦਾ 51ਵਾਂ ਸੂਬਾ, ਔਰ ਇਹਦੇ ਵਾਸਤੇ ਦੋਨੇ ਪਾਰਟੀਆਂ, ਚਾਹੇ ਕੰਜ਼ਰਵੇਟਿਵ ਪਾਰਟੀ ਹੈ, NDP ਹੈ ਤੇ ਲਿਬਰਲ ਹੈ, ਉਹ ਰਲ ਕੇ ਇਸ ਗੱਲ ਲਈ ਯਤਨ ਕਰ ਰਹੀਆਂ ਨੇ ਕਿ ਕੈਨੇਡਾ ਨੂੰ ਆਪਣਾ ਜਵਾਬ, ਅਮਰੀਕਾ ਨੂੰ ਜਵਾਬ ਦੇਣ ਵਾਸਤੇ ਕੈਨੇਡਾ ਆਪਣੀ ਪ੍ਰਭੂਸੱਤਾ ਨੂੰ ਬਚਾਉਣ ਦਾ ਯਤਨ ਕਰੇ। ਸੋ ਜੇ ਮੈਂ ਗੱਲ ਕਰਾਂ BC ਦੀ, ਬ੍ਰਿਟਿਸ਼ ਜਿਹੜਾ ਕੋਲੰਬੀਆ, ਇਹਦੇ ਵਿੱਚ ਪਿਛਲੀ 2015 ਜਾਂ ਦੀਆਂ ਜਿਹੜੀ ਚੋਣਾਂ ਸੀਗੀਆਂ, ਉਦੋਂ ਤੋਂ ਲੈ ਕੇ 2019 ਦੀਆਂ ਵੀ, ਜੇ 2019 ਦੀ ਗੱਲ ਕਰਦੇ ਹਾਂ ਤੇ ਸਾਡੇ ਇੱਥੇ BC ਦੀਆਂ 42 ਸੀਟਾਂ ਸੀ ਟੋਟਲ ਜਿਹੜੀਆਂ। ਜੇ ਮੈਂ ਗੱਲ ਕਰਾਂ ਸਾਡੀ ਫੈਡਰਲ ਸੰਸਦ ਦੀਆਂ, ਪਾਰਲੀਮੈਂਟ ਦੀਆਂ, ਤੇ 343 ਜਿਹੜੀਆਂ ਉਹ ਸੀਟਾਂ ਹੁਣ ਨੇ। ਪਹਿਲਾਂ 338 ਸੀਟਾਂ ਸੀ ਤੇ 338 ਤੋਂ ਪੰਜ ਵਧਾ ਕੇ 343 ਕਰ ਦਿੱਤੀਆਂ ਗਈਆਂ, ਜਿਹਦੇ ਵਿੱਚ ਇੱਕ BC ਨੂੰ ਜਿੱਥੇ 42 ਸੀ, ਉੱਥੇ ਹੁਣ 43 ਸੀਟਾਂ ਹੋ ਗਈਆਂ। ਉਹਨਾਂ ਵਿੱਚੋਂ 2019 ਦੀ ਇਲੈਕਸ਼ਨ ਦੇ ਵਿੱਚ ਜਿਹੜੀ ਲਿਬਰਲ ਕੋਲੇ 14 ਸੀਟਾਂ ਸੀ ਔਰ ਇਸੇ ਤਰ੍ਹਾਂ ਕੰਜ਼ਰਵੇਟਿਵ ਪਾਰਟੀ ਕੋਲ ਵੀ 14 ਸੀਟਾਂ ਸੀ ਔਰ 12 ਸੀਟਾਂ ਜਿਹੜੀਆਂ ਸੀ ਉਹ NDP ਕੋਲੇ ਸੀ ਔਰ ਦੋ ਸੀਟਾਂ ਸੀਗੀਆਂ ਗ੍ਰੀਨ ਪਾਰਟੀ ਕੋਲੇ। ਸੋ ਇਸ ਕਰਕੇ ਇਹ BC ਦੀ ਗੱਲ ਹੈ। ਜਿੱਥੋਂ ਤੱਕ ਗੱਲ ਕਰਦੇ ਹਾਂ ਅੱਜ ਹੁਣ ਇਸ ਮਾਹੌਲ ਦੀ, ਕਿਉਂਕਿ 2015 ਤੋਂ ਲੈ ਕੇ 2024 ਤੱਕ ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਰਹੇ ਨੇ ਤੇ ਜਸਟਿਨ ਟਰੂਡੋ ਦੀਆਂ ਪਾਲਿਸੀਆਂ ਤੇ ਜਸਟਿਨ ਟਰੂਡੋ ਦੀ ਕਰਕੇ ਲਿਬਰਲ ਪਾਰਟੀ ਜਿਹੜੀ ਆ ਡਾਊਨਫਾਲ ਆਉਂਦੀ ਰਹੀ, ਉਹਦੇ ਵੋਟਰ ਜਿਹੜੇ ਸੀ ਉਹ ਘਟਦੇ ਰਹੇ। ਪਰ ਜਿਸ ਤੋਂ ਬਾਅਦ ਜਦੋਂ ਮਾਰਕ ਕਾਰਨੀ ਨੇ ਇਸ ਅਹੁਦੇ ਨੂੰ ਸੰਭਾਲਿਆ ਔਰ ਉਸ ਅਹੁਦੇ ਨੂੰ ਸੰਭਾਲਣ ਤੋਂ ਬਾਅਦ ਭਾਵੇਂ ਕਿ ਉਹ ਕੁਝ ਦਿਨ ਹੀ ਪ੍ਰਧਾਨ ਮੰਤਰੀ ਰਹੇ ਸੀ ਤੇ ਉਹਨਾਂ ਨੇ ਚੋਣਾਂ ਦਾ ਐਲਾਨ ਕਰ ਦਿੱਤਾ, ਪਰ ਉਸ ਮਾਰਕ ਕਾਰਨੀ ਦੀ ਵਜ੍ਹਾ ਕਰਕੇ ਪੱਖ ਆ ਉਹ ਅੱਜ ਲਿਬਰਲ ਦਾ ਜਿਹੜਾ ਉਹ ਭਾਰੀ ਹੁੰਦਾ ਜਾ ਰਿਹਾ। ਜੇ ਵੋਟ ਪ੍ਰਤੀਸ਼ਤ ਦੀ ਗੱਲ ਕਰਦੇ ਆ ਤੇ ਲਿਬਰਲ ਕੋਲ ਇਸ ਵੇਲੇ 48 ਜਿਹੜੇ ਪਰਸੈਂਟ ਜਿਹੜੀਆਂ ਵੋਟਾਂ ਜਿਹੜੀਆਂ ਉਹਦੇ ਵੱਲ ਜਾਣ ਦਾ ਜਿਹੜਾ ਉਹ ਇੱਥੇ ਸਰਵੇ ਹੋ ਚੁੱਕਾ ਹੈ। ਔਰ ਜੇ ਗੱਲ ਕਰੀਏ ਕੰਜ਼ਰਵੇਟਿਵ ਦੀ ਤੇ ਉਹਨਾਂ ਦੀ ਪਹਿਲੀ ਪਸੰਦ ਜਿਹੜੇ ਵੋਟ ਪਾਉਣ ਵਾਲੇ ਨੇ, ਉਹਨਾਂ ਦੀ ਇਹ ਰਾਏ ਆ ਕਿ ਉਹ 38% ਜਿਹੜੀਆਂ ਵੋਟਾਂ ਨੇ ਇਸ ਵੇਲੇ ਜਿਹੜੇ ਜੋ ਹਾਲਾਤ ਨੇ ਉਹ ਇਸ ਵੇਲੇ ਹਾਲਾਤ 38% ਤੇ ਉਹ ਇਸ ਵੇਲੇ ਫਾਈਟ ਕਰ ਰਹੀ ਆ। ਔਰ ਇਸੇ ਤਰ੍ਹਾਂ ਜਿਹੜੀ NDP ਹੈ, NDP ਦੇ ਜਗਮੀਤ ਸਿੰਘ ਜਿਹੜੇ ਨੇ ਕਰਤਾ ਧਰਤਾ ਨੇ ਤੇ ਉਹ ਇਸ ਵੇਲੇ 24% ਦੇ ਉੱਤੇ ਜਿਹੜੇ ਖੜੇ ਨੇ। ਤੇ ਜੇ ਮੈਂ ਗੱਲ ਕਰਾਂ ਕਿਊਬਿਕ ਜਿਹੜੀ ਸਾਡੀ ਕਿਊਬੈਕਸ ਜਿਹੜੀ ਪਾਰਟੀ ਹੈ ਤੇ ਉਹਨਾਂ ਦਾ ਆਧਾਰ ਸਿਰਫ ਕਿਊਬਿਕ 'ਚ ਹੀ ਹੈ ਔਰ ਉੱਥੇ ਵੀ ਉਹ 5% ਦੇ ਉੱਤੇ ਉਹ ਖੜੇ ਨੇ। ਸੋ ਇਸੇ ਤਰ੍ਹਾਂ ਜੇ ਆਪਾਂ ਗੱਲ ਕਰਦੇ ਹਾਂ ਸਟੇਟਾਂ ਦੀ ਤੇ ਸਟੇਟ ਵਾਈਜ਼ ਜੇ ਗੱਲ ਕਰੀਏ ਤੇ ਓਨਟਾਰੀਓ, BC ਤੇ ਇਧਰ ਜਿਹੜੇ ਐਟਲਾਂਟਿਕ ਜਿਹੜੇ ਸੂਬੇ ਨੇ, ਇਹਨਾਂ ਸੂਬਿਆਂ ਦੇ ਵਿੱਚ ਜਿਹੜਾ ਹੈ ਜਿਹੜੀ ਭਾਰੂ ਹੈ ਉਹ ਲਿਬਰਲ ਪਾਰਟੀ ਦਾ ਜਿਹੜਾ ਦਬਾਅ ਉਹ ਵੱਧਦਾ ਜਾ ਰਿਹਾ, ਦਬਾਅ ਹੈ। ਔਰ ਜੇ ਗੱਲ ਕਰੀਏ ਆਪਾਂ ਅਲਬਰਟਾ ਦੀ, ਸਸਕੈਚੁਅਨ ਦੀ ਜਾਂ ਆਪਣੇ ਦੂਜੇ ਦੀ, ਮੈਨੀਟੋਬਾ ਦੀ, ਤੇ ਮੈਨੀਟੋਬਾ ਦੇ ਵਿੱਚੋਂ ਕੰਜ਼ਰਵੇਟਿਵ ਪਾਰਟੀ ਜਿਹੜੀ ਹੈ ਉਹ ਇਹਨਾਂ ਨਾਲੋਂ ਉੱਪਰ ਜਿਹੜੀ ਆ ਉਹ ਚੱਲ ਰਹੀ ਆ। ਸੋ ਇਸ ਕਰਕੇ ਇਹ ਸਾਰਾ ਕੁਝ ਜਿਹੜਾ ਇਹ ਬਿਲਕੁਲ ਇਸ ਵੇਲੇ ਲਗਾਤਾਰ ਜਿਹੜੀ ਹੈ ਉਹ ਚੋਣਾਂ ਦਾ ਜਿਹੜਾ ਦੌਰ ਹੈ ਉਹ ਚੱਲਦਾ ਜਾ ਰਿਹਾ। ਜਿੱਥੋਂ ਤੱਕ ਮਾਰਕ ਕਾਰਨੀ ਜੀ ਔਰ ਪੋਲੀਵੀਅਰ ਜੀ ਜਿਹੜੇ ਕੰਜ਼ਰਵੇਟਿਵ ਪਾਰਟੀ ਦੇ ਨੇ, ਉਹ ਦੋਨਾਂ ਦਾ ਤੇ ਤੀਜੇ NDP ਦੇ ਸਾਡੇ ਜਿਹੜੇ ਜਗਮੀਤ ਸਿੰਘ ਨੇ, ਉਹਨਾਂ ਦੇ ਸਾਂਝੇ ਬਿਆਨ ਦੇ ਤੌਰ ਤੇ ਜੇ ਗੱਲ ਕਰਦੇ ਆ ਤਾਂ ਇਹ ਗੱਲ ਕਹਿੰਦੇ ਨੇ ਕਿ ਭਾਰਤ ਤੇ ਚੀਨ ਸਾਡੇ ਇਸ ਚੋਣ ਪ੍ਰਕਿਰਿਆ ਦੇ ਵਿੱਚ ਦਖਲਅੰਦਾਜ਼ੀ ਦੇ ਰਿਹਾ ਔਰ ਨਾਲ ਦੀ ਨਾਲ ਉਹ ਰੂਸ ਤੇ ਪਾਕਿਸਤਾਨ ਨੂੰ ਵੀ ਇਸ ਵਿੱਚ ਕੋਸ਼ਿਸ਼ ਕਰਨ ਦਾ ਜਿਹੜਾ ਗੱਲ ਕਰ ਰਹੇ ਨੇ ਕਿ ਪਾਕਿਸਤਾਨ ਔਰ ਰੂਸ ਵੀ ਸਾਡੀਆਂ ਇਸ ਫੈਡਰਲ ਚੋਣਾਂ ਦੇ ਵਿੱਚ ਦਖਲਅੰਦਾਜ਼ੀ ਕਰ ਰਿਹਾ। ਸੋ ਕਈ ਕਿਸਮ ਦੇ ਜਿਹੜੇ ਨੇ ਇਸ ਵੇਲੇ ਕੈਨੇਡਾ ਦੇ ਉੱਤੇ ਸਮੱਸਿਆਵਾਂ ਬਹੁਤ ਨੇ। ਉਹਨਾਂ ਸਮੱਸਿਆ ਚੋਂ ਨਿਕਲਣ ਵਾਸਤੇ ਇਹ 28 ਅਪ੍ਰੈਲ 2025 ਨੂੰ ਜਿਹੜੀ ਅਨਾਉਂਸਮੈਂਟ ਕਰ ਦਿੱਤੀ ਗਈ ਸੀ, ਉਹਦੇ ਪਿੱਛੇ ਇੱਕੋ ਹੀ ਇੱਕ ਕਾਰਨ ਸੀ। ਉਹਦਾ ਕਾਰਨ ਸਿਰਫ ਇਹ ਕਿ ਰਾਸ਼ਟਰਪਤੀ ਟਰੰਪ ਵੱਲੋਂ ਜਿਹੜਾ ਆਰਥਿਕ ਯੁੱਧ ਸ਼ੁਰੂ ਕੀਤਾ ਗਿਆ, ਜਿਸ ਢੰਗ ਨਾਲ ਕੈਨੇਡਾ ਤੇ ਪਾਬੰਦੀਆਂ ਲਾਈਆਂ ਜਾਂਦੀਆਂ ਰਹੀਆਂ, ਟੈਰਿਫ ਵਧਾਉਣ ਦੀ ਗੱਲ ਕੀਤੀ ਜਾ ਰਹੀ ਹੈ, ਜਾਂ ਉਹ ਸਾਰੇ ਕੁਝ ਕਰਕੇ ਇੱਕਦਮ ਜਿਹੜੀ ਸੀ ਇਹ ਸੋਚਿਆ ਜਾ ਸਕਦਾ ਸੀ ਵੀ ਇਹਦਾ ਮੁਕਾਬਲਾ ਜਿਹੜਾ ਇਕੱਲੇ ਤੌਰ ਤੇ ਨਹੀਂ ਕੀਤਾ ਜਾ ਸਕਦਾ, ਜਾਂ ਇਸ ਤਰੀਕੇ ਦੀ ਗੱਲ ਸੀ ਵੀ ਉਸ ਵੇਲੇ ਟਰੂਡੋ ਦੀ ਸਰਕਾਰ ਘੱਟ ਗਿਣਤੀ ਦੀ ਸਰਕਾਰ ਸੀ। ਉਸ ਘੱਟ ਗਿਣਤੀ ਦੀ ਸਰਕਾਰ ਦੀ ਵਜ੍ਹਾ ਕਰਕੇ ਉਹਦਾ ਜਿਹੜਾ ਸੀ ਜਵਾਬ ਦੇਣਾ ਥੋੜ੍ਹਾ ਔਖਾ ਸੀ। ਇਸ ਕਰਕੇ ਲੋਕਾਂ ਦਾ ਵਿਸ਼ਵਾਸ ਜਿੱਤਣ ਲਈ ਇਹ ਇੱਕਦਮ ਜਿਹੜੀਆਂ ਚੋਣਾਂ ਜਿਹੜੀਆਂ ਉਹਨਾਂ ਦਾ ਐਲਾਨ ਕਰ ਦਿੱਤਾ ਗਿਆ ਔਰ ਉਸ ਐਲਾਨ ਤੋਂ ਨਾਲ ਨਾਲ ਅੱਜ ਰਾਜਸੀ ਜਿਹੜੀਆਂ ਧਿਰਾਂ ਨੇ ਉਹ ਆਪੋ ਆਪਣੇ ਪਲੇਟਫਾਰਮ ਦੇ ਉੱਤੇ ਜਿਹੜੀਆਂ ਉਹ ਚੋਣਾਂ ਜਿਹੜੀਆਂ ਲੜ ਰਹੀਆਂ ਨੇ। ਭਾਰਤ ਦੀਆਂ ਚੋਣਾਂ ਨੂੰ ਬੜਾ ਅਲੱਗ ਜਿਹਾ ਕਿਸਮ ਹੈ। ਪਰਸੋਂ ਵੀ ਗੱਲ ਅਸੀਂ ਕੀਤੀ ਸੀ ਕਿ ਚੋਣਾਂ ਭਾਰਤ ਦੀਆਂ ਤੇ ਇੱਥੋਂ ਦੀਆਂ ਚੋਣਾਂ 'ਚ ਬਹੁਤ ਵੱਡਾ ਅੰਤਰ ਹੈ। ਹੁਣ ਜੇ ਦੇਖਿਆ ਜਾਏ ਤਾਂ ਲੁਧਿਆਣੇ ਦੀ ਚੋਣ, ਲੁਧਿਆਣੇ ਦੀ ਇੱਕ ਸਿਰਫ ਜਿਮਨੀ ਚੋਣ ਹੈ ਤੇ ਉਸ ਜਿਮਨੀ ਚੋਣ ਨੂੰ ਜਿੱਤਣ ਵਾਸਤੇ ਆਮ ਆਦਮੀ ਪਾਰਟੀ ਦੀ ਸਰਕਾਰ ਹਰ ਤਰ੍ਹਾਂ ਦਾ ਜਿਹੜਾ ਉਹ ਯਤਨ ਕਰ ਰਹੀ ਹੈ ਔਰ ਉਹ ਯਤਨ ਇਦਾਂ ਦਾ ਕਰ ਰਹੀ ਹੈ ਕਿ ਉਹਨਾਂ ਜਿਹੜੇ ਵਪਾਰੀ ਨੇ ਉਹਨਾਂ ਦੇ ਮਨਾਂ 'ਚ ਇਹ ਗੱਲ ਪਾਉਣ ਦਾ ਯਤਨ ਕਰ ਰਹੀ ਹੈ ਕਿ ਤੁਹਾਡੇ ਕਰਕੇ, ਤੁਹਾਨੂੰ ਖੁਸ਼ ਕਰਨ ਵਾਸਤੇ, ਕਿਉਂਕਿ ਤੁਸੀਂ ਕਹਿੰਦੇ ਰਹੇ ਹੋ ਕਿ ਸਾਡਾ ਵਪਾਰ ਜਿਹੜਾ ਹੈ ਉਹ ਇਸ ਕਰਕੇ ਬੰਦ ਹੋ ਰਿਹਾ ਕਿ ਖਨੌਰੀ ਤੇ ਜਿਹੜਾ ਸ਼ੰਭੂ ਬਾਰਡਰ ਹੈ ਉਹਦੇ ਉੱਤੇ ਧਰਨੇ ਲੱਗੇ ਹੋਏ ਨੇ ਕਿਸਾਨਾਂ ਦੇ, ਉਹਨਾਂ ਧਰਨਿਆਂ ਦੀ ਵਜ੍ਹਾ ਕਰਕੇ ਸਾਡਾ ਕਾਰੋਬਾਰ ਜਿਹੜਾ ਬਰਬਾਦ ਹੋ ਰਿਹਾ ਔਰ ਇਸ ਬਰਬਾਦ ਹੋ ਰਹੇ ਕਾਰੋਬਾਰ ਨੂੰ ਬਚਾਉਣ ਲਈ ਅਸੀਂ ਕਿਸਾਨਾਂ ਨੂੰ ਧੱਕੇ ਨਾਲ ਉਹਨਾਂ ਦੇ ਟੈਂਟ ਪੁੱਟੇ ਗਏ, ਉਹਨਾਂ ਦੀਆਂ ਟਰਾਲੀਆਂ ਚੋਰੀਆਂ ਕੀਤੀਆਂ ਗਈਆਂ ਤਾਂ ਕਿ ਲੁਧਿਆਣੇ ਦੇ ਸਨਅਤਕਾਰਾਂ ਨੂੰ ਜਾਂ ਵਪਾਰੀਆਂ ਨੂੰ ਖੁਸ਼ ਕੀਤਾ ਜਾਏ। ਹੁਣ ਖੁਸ਼ ਕਰਨਾ ਕਿ ਨਹੀਂ ਕਰਨਾ, ਇਹ ਬਾਅਦ ਦੀਆਂ ਗੱਲਾਂ ਨੇ, ਪਰ ਉਹਨਾਂ ਦੇ ਮਨ ਦੇ ਅੰਦਰ ਇਹ ਗੱਲ ਪਾ ਦਿੱਤੀ ਗਈ। ਔਰ ਦੂਜੇ ਪਾਸੇ ਆਮ ਤੌਰ ਤੇ ਵੇਖਿਆ ਜਾ ਰਿਹਾ ਕਿ ਉੱਥੋਂ ਜਿਹੜੀਆਂ ਰਾਜਸੀ ਪਾਰਟੀਆਂ, ਜਦੋਂ ਪਤਾ ਲੱਗਦਾ ਕਿ ਸ਼੍ਰੋਮਣੀ ਅਕਾਲੀ ਦਲ ਵੀ ਸ਼ਾਇਦ ਇੱਥੋਂ ਚੋਣਾਂ ਦਾ ਆਪਣਾ ਕੋਈ ਕੈਂਡੀਡੇਟ ਖੜ੍ਹਾ ਕਰੇ, ਜਾਂ ਉਧਰੋਂ ਭਾਜਪਾ ਆਪਣਾ ਕੈਂਡੀਡੇਟ ਖੜ੍ਹਾ ਕਰੇਗਾ, ਕਾਂਗਰਸ ਆਪਣਾ ਕੈਂਡੀਡੇਟ ਖੜ੍ਹੇਗਾ, ਤੇ ਉਹ ਇਹਨਾਂ ਰਾਜਸੀ ਪਾਰਟੀਆਂ ਨੂੰ ਵਿਚਾਰਧਾਰਕ ਤੌਰ ਦੇ ਉੱਤੇ ਕੋਈ ਲੜਾਈ ਨਹੀਂ ਦੇ ਰਹੇ, ਨਿੱਜੀ ਤੌਰ ਦੇ ਉੱਤੇ। ਜਿਵੇਂ ਮਜੀਠੀਏ ਦੀ ਗੱਲ ਕਰੀਏ ਤੇ ਮਜੀਠੀਏ ਦੇ ਉਹ ਕਹਿੰਦੇ ਨੇ ਕਿ ਉਹਦੀ ਸਿਕਿਉਰਿਟੀ ਜਿਹੜੀ ਉਹ ਵਾਪਸ ਲੈ ਲਈ ਗਈ ਹੈ, ਔਰ ਉਹਦਾ ਵਿਰੋਧ ਜਿਹੜਾ ਜਿੱਥੇ ਮਜੀਠੀਏ ਨੇ ਕੀਤਾ, ਉੱਥੇ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਵੀ ਜਿਹੜਾ ਉਹ ਉਹਦਾ ਵਿਰੋਧ ਕੀਤਾ। ਸੋ ਕਹਿਣ ਦਾ ਭਾਵ ਇੱਥੋਂ ਦੀ ਚੋਣ ਕਿਸੇ ਦੇ ਨਿੱਜਤਾ ਦੇ ਉੱਤੇ ਹਮਲਾ ਨਹੀਂ ਕਰਦੀ। ਚੋਣ ਜਿੱਤਣ ਵਾਸਤੇ ਕੋਈ ਇਦਾਂ ਦੇ ਘਟੀਆ ਤੇ ਘੁਟੀਆ ਨਹੀਂ ਕੰਮ ਕਰਦੀ। ਅਜੇ ਤੱਕ ਵੀ ਜਿਹੜੀਆਂ ਇੱਥੇ ਰੈਲੀਆਂ, ਕੋਈ ਇਹ ਨਹੀਂ ਵੀ ਟਰੂਡੋ ਸਾਹਿਬ ਜਾਂ ਮਾਰਕ ਕਾਰਨੀ ਜੀ ਜਾਂ ਪੋਲੀਵੀਅਰ ਜਾਂ ਹੋਰ ਜਿਹੜੇ ਨੇ ਬੜੇ ਬੜੇ ਵੱਡੇ ਇਕੱਠਾਂ ਚ ਆਣ ਕੇ ਸੰਬੋਧਨ ਕਰ ਰਹੇ ਨੇ, ਜਾਂ ਚੋਣ ਤੇ ਉਹ ਲੜ ਰਹੇ ਨੇ, BC ਤੋਂ ਕੋਈ ਬੰਦਾ ਤੇ ਆਣ ਕੇ ਉੱਥੋਂ ਅਲਬਰਟਾ ਤੋਂ ਆਣ ਕੇ ਇੱਥੇ ਸੰਬੋਧਨ ਕਰਦਾ, ਫਿਰ ਇਦਾਂ ਦੀ ਕੋਈ ਗੱਲ ਨਹੀਂ। ਪਰ ਪੰਜਾਬ ਦੇ ਅੰਦਰ ਤੇ ਇਹ ਹੈ ਕਿ ਕੇਜਰੀਵਾਲ ਦਿੱਲੀ ਤੋਂ ਆਣ ਕੇ, ਲੁਧਿਆਣੇ ਦੀ ਅਜੇ ਚੋਣ ਅਨਾਉਂਸ ਨਹੀਂ ਹੋਈ, ਪਰ ਉੱਥੇ ਹਜ਼ਾਰਾਂ ਹੀ ਰੁਪਈਆ ਜਿਹੜਾ ਉਹ ਲੱਗ ਰਿਹਾ ਔਰ ਦੋ ਦੋ ਤਿੰਨ ਤਿੰਨ ਰੈਲੀਆਂ ਹੁਣ ਤੱਕ ਮੇਰਾ ਖਿਆਲ ਹੋ ਵੀ ਗਈਆਂ ਹੋਣਗੀਆਂ। ਸੋ ਉੱਥੋਂ ਦੇ ਚੋਣ ਪ੍ਰਕਿਰਿਆ 'ਚ ਬਹੁਤ ਵੱਡਾ ਅੰਤਰ ਹੈ। ਪਰਸੋਂ ਅਸੀਂ ਇਸੇ ਗੱਲ ਦੇ ਉੱਤੇ ਇੱਕ ਡਿਬੇਟ ਜਿਹੜੀ ਇੱਥੋਂ ਦੇ ਲੋਕਾਂ ਨਾਲ ਕੀਤੀ ਸੀ ਕਿ ਭਾਰਤ ਦੀਆਂ ਚੋਣਾਂ ਤੇ ਇੱਥੋਂ ਦੀਆਂ ਚੋਣਾਂ 'ਚ ਕੀ ਫਰਕ ਹੈ। ਸੋ ਕਹਿਣ ਦਾ ਭਾਵ ਅੱਜ ਕੈਨੇਡਾ ਦੀਆਂ ਚੋਣਾਂ ਜਿਹੜੀਆਂ ਹੋਣ ਜਾ ਰਹੀਆਂ ਔਰ ਉਹਦੇ ਵਿੱਚ ਬਹੁਤ ਵੱਡੇ ਮੁੱਦੇ ਨੇ। ਜੇ ਮੁੱਦਿਆਂ ਦੀ ਗੱਲ ਕਰੀਏ, ਮੈਂ ਗੱਲ ਕਰਤੀ ਹੈ ਵੀ ਲੋਕਾਂ ਕੋਲੇ ਜਿਹੜੀ ਅੱਜ ਮਕਾਨਾਂ ਦੀ ਬਹੁਤ ਦਿੱਕਤ ਹੈ, ਮਕਾਨ ਨਵੇਂ ਖਰੀਦੇ ਨਹੀਂ ਜਾ ਸਕਦੇ, ਮਹਿੰਗਾਈ ਬਹੁਤ ਹੈ, ਕਈ ਅਜਿਹੇ ਮੁੱਦੇ ਨੇ ਜਿਨ੍ਹਾਂ ਦੇ ਉੱਤੇ ਲੜਾਈ ਫਾਈਟ ਕਰਨਾ ਬਣਦਾ ਹੈ। ਸੋ ਅੱਜ ਉਹ ਰਾਜਸੀ ਪਾਰਟੀਆਂ ਜਿਹੜੀਆਂ ਇਹਨਾਂ ਚੋਣਾਂ 'ਚ ਖੜੀਆਂ ਨੇ, ਕਿਉਂਕਿ ਭਾਵੇਂ ਕਿ ਪਹਿਲਾਂ ਲਿਬਰਲ ਪਾਰਟੀ ਦਾ ਗ੍ਰਾਫ ਬਹੁਤ ਡਾਊਨ ਚਲੇ ਗਿਆ ਸੀ ਟਰੂਡੋ ਦੇ ਵੇਲੇ, ਟਰੂਡੋ ਤੋਂ ਵਿਸ਼ਵਾਸ ਉੱਠ ਗਿਆ ਸੀ, ਤੇ ਜਿਸ ਵੇਲੇ ਮਾਰਕ ਕਾਰਨੀ ਪ੍ਰਧਾਨ ਮੰਤਰੀ ਬਣਦੇ ਨੇ, ਪਾਰਟੀ ਦੇ ਅੰਦਰੋਂ ਬਹੁਤ ਵੱਡੇ ਲੋਕਾਂ ਨੇ ਉਹਦੀ ਹਮਾਇਤ ਕੀਤੀ ਸੀ, ਤਾਂ ਇੱਕਦਮ ਸਮੀਕਰਨ ਚੇਂਜ ਹੋ ਜਾਂਦੇ ਨੇ। ਤੇ ਅੱਜ ਸਮੀਕਰਨ ਇੰਨੇ ਚੇਂਜ ਹੋਏ ਨੇ ਕਿ ਬਹੁਤ ਲੋਕਾਂ ਦਾ ਜਿਹੜਾ ਵਿਚਾਰ ਹੈ ਉਹ ਬਦਲੇ। ਬਦਲਣ ਤੋਂ ਬਾਅਦ ਜਿਹੜੇ ਅੱਜ ਲਿਬਰਲ ਪਾਰਟੀ ਦੇ ਹੱਕ ਦੇ ਵਿੱਚ 48% ਜਿਹੜੇ ਵੋਟ ਨੇ ਉਹ ਭੁਗਤਦੇ ਨਜ਼ਰ ਆਏ ਨੇ। ਜੇ ਗੱਲ ਕਰਦੇ ਹਾਂ ਆਪਾਂ ਅੱਗੇ ਕਿ ਲਿਬਰਲ ਪਾਰਟੀ ਦੇ ਕੁਝ ਜਾਂ ਕੰਜ਼ਰਵੇਟਿਵ ਪਾਰਟੀ ਦੇ ਜਿਹੜੇ ਪੁਰਾਣੇ ਕੁਝ ਬੰਦੇ ਸੀ, ਉਹਨਾਂ ਨੂੰ ਇਹਨਾਂ ਤੋਂ ਚੋਣਾਂ ਤੋਂ ਹਟਾ ਦਿੱਤਾ ਗਿਆ। ਉਹਨਾਂ ਨੂੰ ਇਹਨਾਂ ਦੀਆਂ ਸੀਟਾਂ ਮੇਰਾ ਖਿਆਲ ਆ ਉਹ ਨਹੀਂ ਲੜ ਸਕਦੇ, ਜਿਨ੍ਹਾਂ ਦੇ ਵਿੱਚ ਸਭ ਤੋਂ ਪਹਿਲਾਂ ਤੇ ਜਿਹੜੀ ਸੀਗੀ ਲਿਬਰਲ ਪਾਰਟੀ ਵੱਲੋਂ ਸੀ ਤੇ ਆਪਣੇ ਜਿਹੜਾ ਇਹਨਾਂ ਦਾ ਇੱਕ ਪਾਲ ਚਿਆਂਗ ਚਾਂਗ, ਉਹਨਾਂ ਨੂੰ ਬਾਹਰ ਦਾ ਰਸਤਾ ਵਿਖਾ ਦਿੱਤਾ ਗਿਆ। ਉਹਨਾਂ ਨੂੰ ਰਸਤਾ ਕਿਉਂ ਵਿਖਾਇਆ ਗਿਆ ਕਿ ਹਾਂਗਕਾਂਗ ਦੇ ਅੰਦਰ ਜਿਹੜੀ ਵਿਰੋਧੀ ਧਿਰ ਦੇ ਆਗੂ ਸੀ, ਜਿਹੜੇ ਵਿਰੋਧੀ ਧਿਰ ਦੇ ਆਗੂ ਸੀ ਹਾਂਗਕਾਂਗ ਦੇ ਵਿੱਚ, ਉਹ ਉਮੀਦਵਾਰ ਸੀ ਉੱਥੋਂ ਦੀਆਂ ਇਲੈਕਸ਼ਨਾਂ ਨੂੰ, ਔਰ ਉਹਨਾਂ ਨੂੰ ਚੀਨ ਦੇ ਹਵਾਲੇ ਕਰਨ ਵਾਸਤੇ ਇਸ ਦੋਸ਼ ਦੇ ਤਹਿਤ ਉਹਨਾਂ ਨੂੰ ਜਿਹੜੀ ਸੀ ਇਹ ਜਿਹੜੀ ਆ ਚੋਣ ਜਿਹੜੀ ਆ ਉਹਨੂੰ ਲੜਨ ਦਾ ਅਧਿਕਾਰ ਨਹੀਂ ਦਿੱਤਾ ਗਿਆ, ਉਹਨੂੰ ਪਿਛਾਂਹ ਹਟਾ ਲਿਆ ਗਿਆ। ਔਰ ਇਸੇ ਤਰ੍ਹਾਂ ਜਿਹੜੇ ਦੂਜੇ ਨੇ ਆਪਣੇ ਸਾਡੇ ਵਿੰਡਸਰ ਤੋਂ ਨੇ, ਇਹ ਵਿੰਡਸਰ ਤੋਂ ਜਿਹੜੇ ਨੇ ਇਹ ਕੰਜ਼ਰਵੇਟਿਵ ਪਾਰਟੀ ਦੇ ਸੀ ਔਰ ਇਹਨਾਂ ਨੂੰ ਵੀ ਵਿੰਡਸਰ ਤੋਂ ਮਾਰਕ ਮਕੈਨੀ ਨੂੰ ਫਾਂਸੀ ਦੇ ਬਿਆਨ ਦੇਣ ਦੇ ਉੱਤੇ ਜਿਹੜਾ ਹੈ ਉਸ ਦੋਸ਼ ਦੇ ਤਹਿਤ ਇਹਨੂੰ ਵੀ ਚੋਣ ਪ੍ਰਕਿਰਿਆ ਤੋਂ ਲਾਂਭੇ ਕਰ ਦਿੱਤਾ ਗਿਆ ਹੈ। ਔਰ ਤੀਸਰੇ ਜਿਹੜੇ ਸਟੀਫਨ ਮਾਰਕਿਸ ਮੈਨੀਟੋਬਾ ਤੋਂ, ਸੌਰੀ, ਮੌਂਟਰੀਅਲ ਤੋਂ ਜਿਹੜੇ ਪਹਿਲਾਂ ਆਲਰੇਡੀ ਚੋਣ ਲੜਦੇ ਰਹੇ ਨੇ ਤੇ ਇਸ ਚੋਣ ਤੋਂ ਉਹਨਾਂ ਨੂੰ ਵੀ ਹਟਾ ਦਿੱਤਾ ਗਿਆ। ਇਸੇ ਤਰ੍ਹਾਂ ਕਈ ਬੰਦੇ ਅਜਿਹੇ ਨੇ ਜਿਹੜੇ ਕੈਂਡੀਡੇਟ ਨੇ ਜਿਨ੍ਹਾਂ ਦੇ ਉੱਤੇ ਕੋਈ ਨਾ ਕੋਈ ਦੋਸ਼ ਲੱਗਦਾ ਤੇ ਉਹਨਾਂ ਦੋਸ਼ਾਂ ਦੇ ਕਰਕੇ ਉਹਨਾਂ ਨੂੰ ਇਹਨਾਂ ਚੋਣਾਂ ਤੋਂ ਲਾਂਭੇ ਕੀਤਾ ਗਿਆ। ਸੋ ਜਿਹੜੇ ਵੀ ਅੱਜ ਕੈਂਡੀਡੇਟ ਚਾਹੇ ਉਹ ਵੱਖ-ਵੱਖ ਪਾਰਟੀਆਂ ਦੇ ਚੋਣ ਲੜ ਰਹੇ ਨੇ, ਉਹ ਆਪੋ ਆਪਣੇ ਪੱਧਰ ਦੇ ਉੱਤੇ ਆਪਣੀਆਂ ਇਹਨਾਂ ਪਾਲਿਸੀਆਂ ਦੇ ਉੱਤੇ ਸਟਰਗਲ ਦੇਣ ਵਾਸਤੇ ਲੋਕਾਂ ਨੂੰ ਆਪੋ ਆਪਣੇ ਚੋਣ ਦਾਇਰੇ ਦੇ ਵਿੱਚ ਰਹਿ ਕੇ ਉਹਨਾਂ ਨੂੰ ਆਪਣਾ ਐਕਸਪਲੇਨ ਕਰ ਰਹੇ ਨੇ ਤੇ ਲੋਕ ਉਹਨਾਂ ਤੋਂ ਜਵਾਬ ਪੁੱਛਦੇ ਨੇ। ਆਪਣੇ ਵਾਂਗੂ ਨਹੀਂ ਹੈ ਕਿ ਕੋਈ ਵੀ ਬੰਦਾ ਜਿਹੜਾ ਕਿਸੇ ਤੁਰੇ ਜਾਂਦੇ ਕੈਂਡੀਡੇਟ ਨੂੰ ਜਾਂ ਕਿਸੇ ਹੋਰ ਨੂੰ ਜਿਹੜਾ ਸਵਾਲ ਕਰੇ ਕਿ ਤੁਸੀਂ ਆ ਪਿਛਲੇ ਸਮੇਂ ਇੱਕ ਵਾਅਦਾ ਕੀਤਾ ਸੀ ਤੇ ਉਸ ਵਾਅਦੇ ਨੂੰ ਨਹੀਂ ਨਿਭਾਇਆ, ਜਾਂ ਸਾਡੇ ਇਲਾਕੇ ਦੀ ਸੜਕ ਟੁੱਟੀ ਜੀ, ਸਾਡੇ ਇਲਾਕੇ ਦੇ ਉਹ ਪਾਣੀ ਦੀ ਸਮੱਸਿਆ ਸੀ, ਸਾਡੇ ਇਲਾਕੇ ਦੀ ਡਿਸਪੈਂਸਰੀ ਮਾੜੀ ਹੈ, ਇਹਦਾ ਜਵਾਬ ਦਿਓ। ਪਰ ਇੱਥੇ ਉਹ ਕੰਮ ਨਹੀਂ, ਇੱਥੇ ਤਾਂ ਲੋਕ ਤੁਰੇ ਜਾਂਦੇ ਨੂੰ ਕੈਂਡੀਡੇਟ ਨੂੰ ਫੜ ਕੇ ਬਾਂਹ ਤੋਂ ਇਹ ਕਹਿ ਸਕਦੇ ਨੇ ਕਿ ਤੁਸੀਂ ਸਾਡੇ ਏਰੀਏ ਦੇ ਇਸ ਢੰਗ ਦੀ ਡਿਸਪੈਂਸਰੀ ਦਾ ਅਨਾਉਂਸ ਕੀਤਾ ਸੀ, ਉਹ ਕਿਉਂ ਨਹੀਂ ਹੋਈ? ਇੱਥੇ ਪਾਣੀ ਦੀ ਸਮੱਸਿਆ ਉਹ ਹੱਲ ਕਿਉਂ ਨਹੀਂ ਹੋਈ? ਜਾਂ ਸਾਡੇ ਰੁਜ਼ਗਾਰ ਦੀ ਗੱਲ ਕਰਦੇ ਸੀ, ਉਹ ਕਿਉਂ ਨਹੀਂ ਹੋਇਆ? ਇੱਥੇ ਕਿਉਂ ਵਾਲਾ ਸਵਾਲ ਤੇ ਲੋਕਾਂ 'ਚ ਪੁੱਛਣ ਦੀ ਤਾਕਤ ਹੈ। ਸੋ ਇੱਥੋਂ ਦੀ ਚੋਣ ਪ੍ਰਕਿਰਿਆ ਬਹੁਤ ਵੱਖਰੀ ਹੈ। ਜਿਸ ਢੰਗ ਦੇ ਸਮੀਕਰਨ ਅੱਜ ਨੇ, ਹੋਰ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਕੈਂਡੀਡੇਟਾਂ ਦਾ ਜਿਹੜਾ ਉਹ ਜਿਹੜੇ ਲੋਕਾਂ ਦਾ ਸਹਿਯੋਗ ਹੈ, ਉਹ ਕਿਹੜੇ ਪਾਸੇ ਨੂੰ ਜਾਂਦਾ ਹੈ, ਸਮੀਕਰਨ ਕੀ ਬਦਲਦੇ ਨੇ, ਕਿਸ ਢੰਗ ਦਾ ਹੁੰਦਾ ਹੈ। ਜਿਵੇਂ ਜਿਵੇਂ ਚੋਣ ਅੱਗੇ ਵੱਧਦੀ ਜਾਏਗੀ, ਤਿਵੇਂ ਤਿਵੇਂ ਅਸੀਂ ਤੁਹਾਡੇ ਨਾਲ ਇਸ ਚੋਣ ਦੇ ਸੰਬੰਧਿਤ ਉਹ ਗੱਲਬਾਤ ਜ਼ਰੂਰ ਕਰਦੇ ਰਹਾਂਗੇ। ਔਰ BC ਦੇ ਅੰਦਰ ਅੱਜ ਜਿਹੜੀਆਂ ਮੈਂ ਫੇਰ ਦੁਹਰਾ ਦਿਆਂ ਕਿ BC ਦੇ ਅੰਦਰ 43 ਸੀਟਾਂ ਸਾਡੇ ਕੋਲੇ ਨੇ ਤੇ ਉਹਨਾਂ 43 ਸੀਟਾਂ ਦੇ ਉੱਤੇ ਜਿਹੜੀ ਹੈ ਉਹ ਲਗਾਤਾਰ ਜਿਹੜੇ ਸਾਡੇ ਇੱਥੋਂ ਦੇ ਕੈਂਡੀਡੇਟ ਨੇ, ਜਿਵੇਂ ਕਿ ਸਾਡੇ ਸੁੱਖ ਧਾਲੀਵਾਲ ਨੇ ਜਾਂ ਗਿੱਲ ਸਾਹਿਬ ਨੇ ਜਾਂ ਹੋਰ ਕਈ ਕੈਂਡੀਡੇਟ ਨੇ ਜਿਹੜੇ ਆਪੋ ਆਪਣੀ ਕਿਸਮਤ, ਸਾਡੇ ਤੇ ਕਹਿੰਦੇ ਕਿਸਮਤ ਅਜ਼ਮਾਉਣ ਵਾਸਤੇ ਖੜ੍ਹੇ ਨੇ, ਪਰ ਇਹ ਇੱਕ ਰਿਸਪੌਂਸਿਬਿਲਟੀ, ਜ਼ਿੰਮੇਵਾਰੀ ਲੈਂਦਿਆਂ ਹੋਇਆਂ ਇਹ ਜਿਹੜੇ ਕੈਂਡੀਡੇਟ ਮੈਦਾਨ ਦੇ ਵਿੱਚ ਖੜ੍ਹੇ ਨੇ ਤੇ ਉਹ ਆਪਣੀ ਹਰ ਜਿਹੜੀ ਗੱਲ ਨੂੰ ਵੋਟਰਾਂ ਤੱਕ ਜਾਣ ਵਾਸਤੇ ਉਹ ਆਪਣਾ ਕੋਈ ਪਲੈਨਿੰਗ ਕਰਦੇ ਨੇ ਤੇ ਉਸ ਪਲੈਨਿੰਗ ਦੇ ਉੱਤੇ ਜਿਹੜੀਆਂ ਇਲੈਕਸ਼ਨਾਂ 28 ਅਪ੍ਰੈਲ 2025 ਨੂੰ ਜਿਹੜੀਆਂ ਉਹ ਕੰਪਲੀਟ ਹੋਣੀਆਂ। ਔਰ ਨਾਲ ਦੀ ਨਾਲ ਇਹ ਵੀ ਦੱਸਦੇ ਹਾਂ ਕਿ ਇੱਥੇ ਜਿਹੜੀ ਵੋਟਿੰਗ ਹੈ, ਉਹ ਬੈਲਟ ਪੇਪਰ ਦੇ ਨਾਲ ਹੁੰਦੀ ਹੈ। ਇੱਥੇ ਕੋਈ ਵੋਟਿੰਗ ਮਸ਼ੀਨ ਨਹੀਂ ਹੁੰਦੀ ਜਾਂ ਕੋਈ ਹੋਰ ਚੀਜ਼ ਨਹੀਂ ਹੈ। ਇੱਥੇ ਸਿਰਫ ਬੈਲਟ ਪੇਪਰ ਦੇ ਨਾਲ ਵੋਟਾਂ ਪੈਂਦੀਆਂ ਨੇ ਤੇ ਬੈਲਟ ਪੇਪਰ ਦੀ ਵੋਟਾਂ ਪੈਣ ਦੇ ਨਾਲ ਸ਼ਾਮ ਨੂੰ ਉਸੇ ਵੇਲੇ ਜਦੋਂ ਚੋਣ ਦੀ ਪ੍ਰਕਿਰਿਆ ਖਤਮ ਹੋਏਗੀ, ਟਾਈਮ ਮੰਨ ਲਓ 5 ਵਜੇ ਜਾਂ 6 ਵਜੇ ਆ, ਤੇ ਉਹਦੇ 1 ਜਾਂ 2 ਘੰਟੇ ਬਾਅਦ ਜਿਹੜੇ ਆ ਇਹਦੇ ਰਿਜ਼ਲਟ ਜਿਹੜੇ ਆ ਉਹ ਡਿਕਲੇਅਰ ਕਰ ਦਿੱਤੇ ਜਾਣਗੇ। ਔਰ ਜਿਹੜੇ ਵੀ ਰਿਜ਼ਲਟ ਆਉਣਗੇ, ਉਸ ਰਿਜ਼ਲਟਾਂ ਦੇ ਮੁਤਾਬਕ ਜਿਹੜੀ ਆਉਣ ਵਾਲੀ ਜਿਹੜੀ ਕੈਨੇਡਾ ਦੀ ਫੈਡਰਲ ਸਰਕਾਰ ਹੋਊਗਾ, ਉਹਦੀ ਅਨਾਉਂਸ ਕਰ ਦਿੱਤਾ ਜਾਏਗਾ। ਸੋ ਇਹ ਨਹੀਂ ਕਿ ਇਹਦੇ ਵਿੱਚ ਕੋਈ ਟਾਈਮ ਦਿੱਤਾ ਜਾਏਗਾ, ਨਹੀਂ, ਕੋਈ ਟਾਈਮ ਨਹੀਂ ਦਿੱਤਾ ਜਾਏਗਾ। ਔਰ ਦੂਸਰੀ ਗੱਲ ਪ੍ਰਚਾਰ ਦੀ ਜੇ ਮੈਂ ਗੱਲ ਥੋੜ੍ਹੀ ਜਿਹੀ ਕਰਾਂ ਤੇ ਆਪਣੇ ਵਰਗਾ ਪ੍ਰਚਾਰ ਨਹੀਂ ਕਿ ਇੱਕ ਦੂਜੇ ਦੇ ਤੁਸੀਂ ਉਹ ਨਾਨਕੇ ਨੌਲਣ ਤੱਕ ਜਾਂਦੇ ਹੋ, ਅਗਲੇ ਦੀਆਂ ਧੀਆਂ ਪੁੱਤ ਨੌਲਣ ਤੱਕ ਜਾਂਦੇ ਹੋ, ਉਹਨਾਂ ਦੇ ਕਾਰੋਬਾਰਾਂ ਤੱਕ ਨੌਲਣ ਜਾਂਦੇ ਹੋ, ਇੱਕ ਦੂਜੇ ਨੂੰ ਮਿਹਣੋ ਕਮਿਹਣੀ ਹੁੰਦੇ ਹੋ, ਇਹ ਲੜਦੇ ਹੋ ਜਿਵੇਂ ਕੋਈ ਗਲੀ ਦੀਆਂ ਜਿਹੜੀਆਂ ਕੋਈ ਔਰਤਾਂ, ਅਨਪੜ੍ਹ ਔਰਤਾਂ ਨੇ, ਇੱਕ ਦੂਜੇ ਨੂੰ ਮਿਹਣੇ ਦਿੰਦੀਆਂ ਨੇ, ਚਾਹੇ ਉਹ ਪਾਰਲੀਮੈਂਟ ਹੋਵੇ ਤੇ ਚਾਹੇ ਉਹ ਅਸੈਂਬਲੀ ਹੋਵੇ, ਚਾਹੇ ਚੋਣ ਖੇਤਰ ਹੋਵੇ, ਤੁਸੀਂ ਇੱਕ ਦੂਜੇ ਨੂੰ ਨੀਵਾਂ ਦਿਖਾਉਣ ਦੀ ਹੱਦ ਤੱਕ ਚਲੇ ਜਾਂਦੇ ਹੋ। ਪਰ ਇੱਥੇ ਇਦਾਂ ਦਾ ਨਹੀਂ, ਇੱਥੇ ਵਿਚਾਰਧਾਰਕ ਤੌਰ ਤੇ ਲੋਕਾਂ ਕੋਲੇ ਕੈਂਡੀਡੇਟ ਜਾਂਦੇ ਨੇ। ਇਹ ਨਹੀਂ ਹੈ ਕਿ ਢੰਡੋਰਾ ਪਿੱਟਦੇ ਨੇ ਜਾਂ ਸੜਕਾਂ ਜਾਮ ਕਰਦੇ ਨੇ, ਅੱਡੇ ਬੰਦ ਹੋ ਜਾਂਦੇ ਨੇ, ਬੱਸਾਂ ਬੰਦ ਹੋ ਜਾਂਦੀਆਂ ਨੇ, ਲੱਖਾਂ ਤੇ ਕਰੋੜਾਂ ਰੁਪਈਆ ਚੋਣਾਂ ਤੇ ਲਾ ਕੇ ਰੈਲੀਆਂ ਤੇ ਧਰਨੇ ਕੀਤੇ ਜਾਂਦੇ ਨੇ ਔਰ ਕਈ ਹੱਥਕੰਡੇ ਪੰਜਾਬ 'ਚ ਵਰਤੇ ਜਾਂਦੇ ਨੇ। ਉਹ ਹੱਥਕੰਡੇ ਇੱਥੇ ਨਹੀਂ ਵਰਤੇ ਜਾਂਦੇ। ਇੱਥੇ ਜੇ ਕੋਈ ਕਿਸੇ ਤੇ ਦੋਸ਼ ਲਾਏਗਾ ਤੇ ਉਹਦੇ ਸਬੂਤਾਂ ਦੇ ਆਧਾਰ ਤੇ, ਸਬੂਤਾਂ ਦੇ ਆਧਾਰ ਤੇ ਔਰ ਵਿਗਿਆਨਕ ਢੰਗ ਨਾਲ, ਵਿਚਾਰਧਾਰਕ ਢੰਗ ਨਾਲ, ਸਿਧਾਂਤਕ ਢੰਗ ਦੇ ਨਾਲ ਉਹਨੂੰ ਅਪਰੂਵ ਕਰਨਾ ਪਏਗਾ। ਪਰ ਇਹ ਨਹੀਂ ਵੀ ਤੁਸੀਂ ਜਦੋਂ ਮਰਜ਼ੀ ਚੁਟਕਲੇ ਸੁਣਾ ਲਓ, ਚੁਟਕਲੇ ਸੁਣਾ ਸੁਣਾ ਕੇ ਦੂਜੇ ਨੂੰ ਨੀਵਾਂ ਦਿਖਾਓ ਵੀ ਕਿਸੇ ਨੇ ਆਹ ਕਰਤਾ, ਕਿਸੇ ਨੇ, ਕਿਉਂਕਿ ਸਿਧਾਂਤਕ ਤੌਰ ਤੇ ਤੁਹਾਡੇ ਕੋਲ ਕੋਈ ਵੀ ਵਿਚਾਰਧਾਰਾ ਨਹੀਂ ਹੈ। ਜਦੋਂ ਤੱਕ ਕਿਸੇ ਦੀ ਵਿਚਾਰਧਾਰਾ ਨਹੀਂ ਹੁੰਦੀ, ਜਦੋਂ ਤੱਕ ਕਿਸੇ ਕੋਲ ਸਿਧਾਂਤਕ ਕੋਈ ਨੀਤੀ ਨਹੀਂ ਹੁੰਦੀ, ਤਦ ਤੱਕ ਉਹ ਦੇਸ਼ ਕਦੇ ਤਰੱਕੀ ਨਹੀਂ ਕਰ ਸਕਦੇ। ਤੇ ਅੱਜ ਕੈਨੇਡਾ ਇਸ ਪਾਸੇ ਨੂੰ ਸੋਚ ਰਿਹਾ। ਜੇ ਅੱਜ ਕੈਨੇਡਾ ਕ੍ਰਾਈਸਿਸ 'ਚ ਆ ਗਿਆ, ਕਿਉਂਕਿ ਵੱਡਾ ਭਰਾ ਸੀ ਅਮਰੀਕਾ, ਇਹ ਸੀ ਛੋਟਾ ਭਰਾ, ਤੇ ਛੋਟਾ ਭਰਾ ਹਮੇਸ਼ਾ ਹੀ ਵੱਡੇ ਭਰਾ ਦੇ ਉੱਤੇ ਆਸ ਲਾਈ ਬੈਠਾ ਵੀ ਸਾਨੂੰ ਕੀ ਲੋੜ ਹੈ ਕੁਝ ਕਰਨ ਦੀ, ਵੱਡਾ ਤੇ ਹੈ, ਜੋ ਵੱਡਾ ਸਲਾਹ ਦੇਗਾ ਉਹਦੇ ਮੁਤਾਬਕ ਚੱਲਦੇ ਰਹਾਂਗੇ। ਅੱਜ ਤੱਕ ਕੈਨੇਡਾ ਜਿਹੜਾ ਉਹ ਅਮਰੀਕਾ ਤੇ ਡਿਪੈਂਡ ਰਿਹਾ, ਪਰ ਅੱਜ ਜਦੋਂ ਅਮਰੀਕਾ ਉਹਨਾਂ ਨੂੰ ਅੱਖਾਂ ਦਿਖਾਉਣ ਲੱਗ ਗਿਆ, ਤਾਂ ਫੇਰ ਕੈਨੇਡਾ ਜਿਹੜਾ ਆਪਣੀ ਪ੍ਰਭੂਸੱਤਾ ਨੂੰ ਬਚਾਉਣ ਵਾਸਤੇ ਅੱਜ ਫੇਰ ਉਹ ਇੱਕ ਬਹੁਤ ਵੱਡੇ ਸੰਕਟ 'ਚ ਹੈ। ਤੇ ਇਸ ਸੰਕਟ ਦਾ ਮੁਕਾਬਲਾ ਜਿਹੜਾ ਕਰਨ ਵਾਸਤੇ ਨਵੀਂ ਸਰਕਾਰ ਨਵੇਂ ਕਿਹੜੇ ਜਿਹੜੇ ਆ ਉਹ ਨੀਤੀ ਲੈ ਕੇ ਆਉਂਦੀ ਹੈ, ਇਹ ਆਉਣ ਵਾਲਾ ਸਮਾਂ ਦੱਸੇਗਾ। ਸੋ ਇਹਦੇ ਨਾਲ ਹੀ ਮੈਂ ਆਪ ਜੀ ਕੋਲੋਂ ਇਜਾਜ਼ਤ ਲੈਨਾ, ਔਰ ਜੇ ਮੇਰੇ ਵਿਚਾਰ ਚੰਗੇ ਲੱਗੇ ਹੋਣ, ਜੇ ਮੇਰੀ ਗੱਲ ਚੰਗੀ ਲੱਗੀ ਹੋਵੇ, ਤਾਂ ਮੇਰੇ ਇਸ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਆ ਕਰੋ, ਸ਼ੇਅਰ ਵੀ ਕਰਿਆ ਕਰੋ ਔਰ ਆਪਣੇ ਸੁਝਾਅ ਜ਼ਰੂਰ ਦਿਆ ਕਰੋ। ਤੁਹਾਡੇ ਸੁਝਾਵਾਂ ਦੇ ਨਾਲ ਹੀ ਮੈਂ ਕੋਈ ਚੰਗਾ ਤੇ ਵਧੀਆ ਕਾਰਜ ਕਰ ਸਕਦਾ। ਸੋ ਆਓ ਫੇਰ ਮਿਲਦੇ ਹਾਂ ਕਿਸੇ ਨਵੀਂ ਚਰਚਾ ਨਾਲ। ਉਦੋਂ ਤੱਕ ਨਿਰੰਜਣ ਸਿੰਘ ਲੈਲ ਨੂੰ ਦਿਓ ਇਜਾਜ਼ਤ। ਰੱਬ ਰਾਖਾ।